ਉਹ ਆਪਣੀ ਮਾਤਾ ਨਾਲ ਜਦੋਂ ਦੁਕਾਨ ਦਾ ਸਾਰਾ ਕੰਮ ਕਾਰ ਨਿਬੇੜ ਕੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਕੁਛ ਨੌਜਵਾਨਾਂ ਨੇ, ਅਣਪਛਾਤੇ ਨੌਜਵਾਨਾਂ ਨੇ ਉਹਦੀ ਸਕੂਟਰੀ ਐਕਟਿਵਾ ਦੇ ਵਿੱਚ ਟੱਕਰ ਮਾਰੀ ਅਤੇ ਉਹਨੂੰ ਥੱਲੇ ਸੁੱਟਿਆ ਅਤੇ ਉਹ ਤੋਂ ਸਕੂਟਰੀ ਸਮੇਤ ਜਿਹੜਾ ਆਪਣਾ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸਨ। ਇਹਨਾਂ ਨੇ ਜਦੋਂ ਤਫਤੀਸ਼ ਸ਼ੁਰੂ ਕੀਤੀ, ਜੋ ਅਛਰੂ ਰਾਮ ਜਿਹਨਾਂ ਜੋ ਜਿਨ੍ਹਾਂ ਨਾਲ ਇਹ ਵਾਰਦਾਤ ਹੋਈ, ਉਹਦੀ ਪ੍ਰੋਪਰ ਜਿਹੜੀ ਆ ਉਹਨਾਂ ਨੇ ਪੜਤਾਲ ਕੀਤੀ ਤਾਂ ਉਹਨਾਂ ਦੇ ਹੀ ਜੋ ਇੱਕ ਵਰਕਰ ਲੱਗਿਆ ਹੋਇਆ ਸੀਗਾ ਜਸ ਘੋਰੀ, ਜੋ ਉਹਨਾਂ ਦਾ ਕੰਮ ਕਰਦਾ ਸੀ, ਕੋਈ ਦੋ ਚਾਰ ਮਹੀਨੇ ਪਹਿਲਾਂ ਕੰਮ ਤੋਂ ਹਟ ਗਿਆ ਸੀਗਾ। ਉਹਨੂੰ ਜਦੋਂ ਪੁੱਛ ਗਿੱਛ ਲਿਆਂਦਾ ਤਾਂ ਉਹਨੇ ਫਿਰ ਮੰਨਿਆ ਕਿ ਹਾਂ, ਮੈਂ ਆਪਣੇ ਇਹ ਮਾਲਕ ਦੀ ਜਿਹੜੀ ਆ ਲੁੱਟ ਖੋਹ, ਪੈਸੇ, ਸਕੂਟਰੀ ਆਪਣੇ ਹੋਰ ਪੰਜ ਛੇ ਸਾਥੀਆਂ ਨਾਲ ਜਿਹੜਾ ਰਲ ਕੇ ਕੀਤੀ।
ਨਹੀਂ।
ਅਹ ਕੀ ਹੋਇਆ ਸੀ? ਕਿਉਂ ਵਾਰਦਾਤ ਨੂੰ ਤੁਸੀਂ ਅੰਜਾਮ ਦਿੱਤਾ?
ਹਾਂਜੀ।
ਕਿਉਂ ਵਾਰਦਾਤ ਨੂੰ ਅੰਜਾਮ ਦਿੱਤਾ? ਚੋਰੀ ਕਿਉਂ ਕੀਤੀ ਆ?
ਇਹ ਇਹ ਸਰ ਜੀ, ਹੁਣ ਇੱਕ ਮੁੰਡਾ ਜੇਲ੍ਹ 'ਚੋਂ ਆਇਆ ਸੀ ਜੀ।
ਲੁੱਟ ਖੋਹ?
ਹਾਂਜੀ, ਉਹਦੇ ਕਹਿਣ 'ਤੇ ਕੀਤੀ ਸੀ। ਉਹ ਵੀ ਸਾਡੇ ਨਾਲ ਸੀ, ਮੈਂ ਵੀ ਨਾਲ ਸੀ ਜੀ। ਅਸੀਂ ਛੇ ਜਣੇ ਸੀ ਸਰ ਜੀ। ਹਾਂਜੀ।
ਕਾਰਨ ਕੀ ਆ, ਕਿਉਂ ਕੀਤੀ ਆ?
ਹਾਂਜੀ।
ਕਾਰਨ ਕੀ ਹੈ ਕਰਨ ਦਾ?
ਕਾਰਨ ਜੀ ਕੁਛ ਨਹੀਂ ਜੀ ਸਰ ਜੀ, ਕਾਰਨ ਕਹਿੰਦੇ ਕੋਈ ਕੰਮ ਤੋੜਨਾ ਜੀ।
ਹੂੰ ਲੁੱਟ ਖੋਹ ਕਰਕੇ?
ਹਾਂਜੀ। ਹਾਂਜੀ।
ਅੱਛਾ, ਕੀ ਕੰਮ ਤੋੜਨਾ ਸੀ?
ਹਾਂਜੀ, ਐ ਨਹੀਂ ਪਤਾ ਸਰ ਜੀ, ਕਮਲ ਨੂੰ ਪਤਾ ਜੀ। ਹਾਂਜੀ।
ਹੂੰ। ਤੁਹਾਨੂੰ ਪ-
ਨਾਲ
ਹਾਂਜੀ।
ਫਿਰ ਜਿਹੜਾ ਹੈਗਾ ਪੈਸੇ ਅਹ, ਫਿਰ ਆਪਸ ਵਿੱਚ ਵੰਡੇ ਤੁਸੀਂ?
ਹਾਂਜੀ।
ਜੇ ਐਕਟਿਵਾ ਕਿੱਥੇ, ਕਿਹੜੀ ਨਹਿਰ 'ਚ ਸੀ?
ਐਕਟਿਵਾ ਜਾਂ ਰੋ ਆਹ ਨਹਿਰ ਵਾਲੀ ਨਹਿਰ 'ਚ ਜੀ।
ਅੱਛਾ, ਤੁਹਾਨੂੰ ਐ ਸੀ ਵੀ ਕੋਈ ਪ੍ਰੂਫ ਸਾਡੇ ਖਿਲਾਫ ਰਹੇ ਨਾ ਕੋਈ?
ਕਮਲ ਨੇ ਸਿੱਟੀ ਸਰ ਜੀ, ਹਾਂਜੀ।
ਹੂੰ।
ਹਾਂਜੀ।
ਤੇ ਪਛਤਾਵਾ ਵਾ- ਮੰਨਦੇ ਤੁਸੀਂ? ਤੁਹਾਡੀ ਤਾਂ ਉਮਰ ਵੀ ਛੋਟੀ ਆ, ਜਿਹੜੇ ਪਹਿਲੇ ਇਸ ਤਰ੍ਹਾਂ ਲੁੱਟਾਂ ਖੋਹਾਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਲੱਗ ਗਏ, ਪਛਤਾਵਾ ਮੰਨਦੇ ਹੋ?
ਪਛਤਾਵਾ, ਹਾਂਜੀ।
ਸਿਰ ਤੇ ਕੀ ਮਾਰਿਆ ਸੀ ਉਹਦੇ?
ਸਿਰ 'ਤੇ ਹੀ ਗਰਾ ਗਰਾਰੀ ਮਾਰੀ ਸੀ ਜੀ।
ਹੈਂ?
ਗਰਾਰੀ ਮਾਰੀ ਸੀ।
ਮਾਤਾ ਵੀ ਡਿੱਗ ਗਈ ਸੀ ਉਹਦੇ?
ਹਾਂਜੀ, ਉਹਨੇ ਵੀ ਰਾਜੇ ਨੇ ਮੋਟਰਸਾਈਕਲ ਵਿੱਚ ਮਾਰਿਆ ਸੀ ਸਰ ਜੀ।
ਕਿੰਨੀ ਉਮਰ ਆ ਤੁਹਾਡੀ?
ਮੇਰੀ ਉੱਨੀ ਸਾਲ ਜੀ।
ਬਾਕੀਆਂ ਦੀ ਵੀ?
ਹਾਂਜੀ।
ਬਾਕੀਆਂ ਦੀ ਵੀ ਇੰਨੀ ਆ?
ਬਾਕੀ ਵੀ, ਹਾਂਜੀ।
ਜਿੱਦਾਂ ਤੁਹਾਡੇ ਨੌਲੇਜ 'ਚ ਹੀ ਆ ਵੀ ਤਿੰਨ ਜਨਵਰੀ ਨੂੰ ਰਾਤ ਨੂੰ ਕੋਈ ਦਸ ਕੁ ਵਜੇ ਅਛਰੂ ਰਾਮ ਜੋ ਕਰਿਆਨੇ ਦਾ ਕੰਮ ਕਰਦਾ ਆਪਣਾ ਨਾਭਾ ਵਿਖੇ, ਉਹ ਆਪਣੀ ਮਾਤਾ ਨਾਲ ਜਦੋਂ ਦੁਕਾਨ ਦਾ ਸਾਰਾ ਕੰਮ ਕਾਰ ਨਿਬੇੜ ਕੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਕੁਛ ਨੌਜਵਾਨਾਂ ਨੇ, ਅਣਪਛਾਤੇ ਨੌਜਵਾਨਾਂ ਨੇ ਉਹਦੀ ਸਕੂਟਰੀ ਐਕਟਿਵਾ ਦੇ ਵਿੱਚ ਟੱਕਰ ਮਾਰੀ ਅਤੇ ਉਹਨੂੰ ਥੱਲੇ ਸੁੱਟਿਆ ਅਤੇ ਉਹ ਤੋਂ ਸਕੂਟਰੀ ਸਮੇਤ ਜਿਹੜਾ ਆਪਣਾ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸਨ, ਜਿਸ 'ਤੇ ਐਸ ਐਚ ਓ ਕੋਤਵਾਲੀ ਸਰਦਾਰ ਗੁਰਪ੍ਰੀਤ ਸਿੰਘ ਸਮਰਾਓ ਨੇ ਐਫ I R ਦਰਜ ਕਰਕੇ ਇਸ ਮੁਕੱਦਮੇ ਦੀ ਤਫਤੀਸ਼ ਸ਼ੁਰੂ ਕੀਤੀ। ਕਿਉਂਕਿ ਅਨਨੋਨ ਬੰਦੇ ਸੀਗੇ, ਕੋਈ ਉਹਦੇ ਵਿੱਚ ਜਿਹੜਾ ਕਲੂ ਨਹੀਂ ਸੀ, ਪਰ ਫਿਰ ਵੀ ਨਾਭਾ ਪੁਲਿਸ ਨੇ ਕਾਫੀ ਜਿਹੜੀ ਆ ਮੁਸਤੈਦੀ ਨਾਲ ਅਤੇ ਮਿਹਨਤ ਨਾਲ ਇਹ ਕੇਸ ਜਿਹੜਾ ਟਰੇਸ ਕੀਤਾ। ਜਿਵੇਂ ਤੁਹਾਨੂੰ ਪਤਾ ਵੀ ਮਾਨਯੋਗ ਐਸ ਐਸ ਪੀ ਸਾਹਿਬ ਵਰੁਣ ਸ਼ਰਮਾ ਜੀ ਦੀਆਂ ਹਦਾਇਤਾਂ ਮੁਤਾਬਕ ਨਾਭਾ ਪੁਲਿਸ ਹਮੇਸ਼ਾ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਨੱਥ ਪਾਉਣ ਵਿੱਚ ਸਫਲ ਰਹੀ ਆ ਅਤੇ ਉਹਦੀ ਲੜੀ ਦੇ ਵਿੱਚ ਇਹਨਾਂ ਨੇ ਜਦੋਂ ਤਫਤੀਸ਼ ਸ਼ੁਰੂ ਕੀਤੀ, ਜੋ ਅਛਰੂ ਰਾਮ ਜਿਨ੍ਹਾਂ ਜੋ ਜਿਨ੍ਹਾਂ ਨਾਲ ਇਹ ਵਾਰਦਾਤ ਹੋਈ, ਉਹਦੀ ਪ੍ਰੋਪਰ ਜਿਹੜੀ ਆ ਉਹਨਾਂ ਨੇ ਪੜਤਾਲ ਕੀਤੀ ਤਾਂ ਉਹਨਾਂ ਦੇ ਹੀ ਜੋ ਇੱਕ ਵਰਕਰ ਲੱਗਿਆ ਹੋਇਆ ਸੀਗਾ ਜਸ ਘੋਰੀ, ਜੋ ਉਹਨਾਂ ਦਾ ਕੰਮ ਕਰਦਾ ਸੀ, ਕੋਈ ਦੋ ਚਾਰ ਮਹੀਨੇ ਪਹਿਲਾਂ ਕੰਮ ਤੋਂ ਹਟ ਗਿਆ ਸੀਗਾ। ਉਹਨੂੰ ਜਦੋਂ ਪੁੱਛਗਿੱਛ ਲਿਆਂਦਾ ਤਾਂ ਉਹਨੇ ਫਿਰ ਮੰਨਿਆ ਕਿ ਹਾਂ, ਮੈਂ ਆਪਣੇ ਇਹ ਮਾਲਕ ਦੀ ਜਿਹੜੀ ਆ ਲੁੱਟ ਖੋਹ, ਪੈਸੇ, ਸਕੂਟਰੀ ਆਪਣੇ ਹੋਰ ਪੰਜ ਛੇ ਸਾਥੀਆਂ ਨਾਲ ਜਿਹੜਾ ਰਲ ਕੇ ਕੀਤੀ, ਜਿਨ੍ਹਾਂ ਦੇ ਵਿੱਚ ਅਸੀਂ ਹੁਣ ਪੁਲਿਸ ਨੇ ਛੇ ਬੰਦਿਆਂ ਨੂੰ ਨਾਮਜ਼ਦ ਕਰ ਲਿਆ ਹੈਗਾ, ਜਿਨ੍ਹਾਂ ਵਿੱਚੋਂ ਅਸੀਂ ਤਿੰਨ ਬੰਦਾ ਜਿਹੜੇ ਹੈਗੇ ਆ ਉਹ ਫੜ ਚੁੱਕੇ ਹਾਂ। ਅਤੇ ਉਹਨਾਂ ਤੋਂ ਅਸੀਂ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ, ਵਾਰਦਾਤ ਵਿੱਚ ਖੋਹੀ ਐਕਟਿਵਾ ਮਦਈ ਦੀ ਅਤੇ ਨਕਦੀ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈ ਹੈ ਅਤੇ ਬਾਕੀ ਜਿਹੜੇ ਦੋਸ਼ੀ ਰਹਿੰਦੇ ਹੈਗੇ ਨੇ ਉਹਨਾਂ 'ਤੇ ਰੇਡਾਂ ਜਾਰੀ ਨੇ ਅਤੇ ਜਲਦੀ ਜਿਹੜੇ ਉਹ ਪੁਲਿਸ ਦੀ ਗ੍ਰਿਫਤ 'ਚ ਹੋਣਗੇ, ਕਿਉਂਕਿ ਇਹਨਾਂ ਵਿੱਚੋਂ ਇੱਕ ਦੋ ਮੁਲਜ਼ਮ ਨੇ ਉਹ ਪਹਿਲਾਂ ਆਲਰੇਡੀ ਜੇਲ੍ਹ ਦੇ ਵਿੱਚੋਂ ਜਾ ਚੁੱਕੇ ਨੇ ਅਤੇ ਹੁਣ ਬੇਲ 'ਤੇ ਹੈਗੇ ਨੇ ਅਤੇ ਉਹਨਾਂ ਦਾ ਅਸੀਂ ਜਲਦੀ ਤੋਂ ਜਲਦ ਜਿਹੜਾ ਆਪਣਾ ਫੜ ਕੇ ਗ੍ਰਿਫਤਾਰ ਕਰਾਂਗੇ।
ਤੇ ਮਾਲਕ ਮਾਲਕ ਤੇ ਵਰਕਰ ਦੇ ਵਿੱਚ ਕੀ ਸੀਗਾ, ਕਿਸ ਗੱਲ ਨੂੰ ਲੈ ਕੇ ਹੋਇਆ ਸੀ?
ਨੌਕਰ ਨੇ ਨੌਕਰ ਨੇ ਕਿਉਂ
ਫਿਲਹਾਲ ਜੋ ਦੱਸ ਰਿਹਾ ਉਹ ਹੁਣ ਸੱਚ ਹੈ ਕਿ ਝੂਠ ਆ ਵੀ ਮੇਰੇ ਵੀ ਪੈਸੇ ਦੇਣੇ ਸੀ ਇਹਨੇ ਆਪਣਾ ਮਾਲਕ ਨੇ ਵੀ ਮੇਰੀ ਮਿਹਨਤ ਦਾ, ਪਰ ਜੋ ਮਾਲਕ ਨੇ ਕਿਹਾ ਉਹ ਇੱਦਾਂ ਦਾ ਕੋਈ ਸੀਨ ਨਹੀਂ ਸੀ। ਚਲੋ ਜੇ ਕੋਈ ਦੇਣ ਲੈਣ ਸੀਗਾ ਤਾਂ ਉਹ ਸਾਡੇ ਕੋਲੇ ਜਾਂ ਪਿੰਡ ਦੇ ਇੱਦਾਂ, ਪਰ ਜੋ ਐਕਸ਼ਨ ਸੀਗਾ ਰਾਤ ਨੂੰ ਮੂੰਹ ਬੰਨ੍ਹ ਕੇ ਲੁੱਟ ਕੇ ਲੈ ਕੇ ਜਾਣਾ, ਪੈਸੇ ਲੁੱਟਣੇ, ਇੱਕ ਲੱਖ ਅੱਸੀ ਹਜ਼ਾਰ ਰੁਪਇਆ, ਸੱਟਾਂ ਮਾਰਨੀਆਂ, ਮਾਤਾ ਦੇ ਸੱਟਾਂ ਲੱਗੀਆਂ ਉਹਦੇ ਅਤੇ ਐਕਟਿਵਾ ਖੋਹੀ ਆ, ਉਹ ਜਿਹੜਾ ਅਸੀਂ ਬਰਾਮਦ ਕਰ ਲਿਆ।
ਯਸ਼ ਤੇ ਵੀ ਕੋਈ ਪਹਿਲਾਂ ਮਾਮਲਾ ਦਰਜ ਹੈ ਜੀ, ਜਿਹੜੇ ਮੁੰਡੇ ਨੇ ਕਰੀ ਹੈ ਚੋਰ ਤੇ?
ਇਹ 'ਤੇ ਹਾਂ, ਇਹ 'ਤੇ ਪਹਿਲਾਂ ਇਹ ਵੀ ਕਾਫੀ ਪਹਿਲਾਂ ਲੜਾਈ ਝਗੜੇ ਕਰਦਾ, ਇਹ 'ਤੇ ਪਹਿਲਾਂ ਐਫ ਆਈ ਆਰ ਜਿਹੜੀ ਦਰਜ ਹੈ ਲੜਾਈ ਝਗੜੇ ਥਾਣਾ ਕੋਤਵਾਲੀ ਵਿੱਚ ਹੀ ਦਰਜ।
ਇਸ ਤੋਂ ਇਲਾਵਾ ਹੋਰ ਕੌਣ ਨੇ ਇਸ ਵਿੱਚ ਸ਼ਾਮਲ?
ਇਹਦੇ ਵਿੱਚ ਜਿੱਦਾਂ ਤੁਹਾਨੂੰ ਮੈਂ ਦੱਸਿਆ, ਇੱਕ ਜਸਨਦੀਪ ਸਿੰਘ ਹੈ, ਜਸਕੁਰੀ ਹੋ ਗਿਆ, ਰਾਜਾ ਭਾਊ ਹੋ ਗਿਆ, ਕਮਲ ਭਾਊ, ਦਵਿੰਦਰ ਸਿੰਘ ਗੱਗੂ, ਇਹ ਆਪ ਚਾਚੇ ਤਾਏ ਦੇ ਮੁੰਡੇ ਤਿੰਨੇ, ਇਹਨਾਂ ਦੇ ਪਰਚੇ ਨੇ। ਇਹਨਾਂ ਚੋਂ ਇੱਕ ਬੰਦਾ ਤਾਂ ਹੁਣ ਰੀਸੈਂਟਲੀ ਜੇਲ੍ਹ 'ਚ ਜਿਹੜੀ ਵਾਰਦਾਤ ਤੋਂ ਪਹਿਲਾਂ ਇਹ ਜੇਲ੍ਹ ਤੋਂ ਆਇਆ ਆਪਣਾ।
ਇਹ ਕੰਮ ਕਾਰ ਕੀ ਕਰਦੇ ਨੇ ਜੀ?
ਇਹ ਫਿਲਹਾਲ ਵਿਹਲੜ ਹੀ ਜ਼ਿਆਦਾ ਹੈਗੇ ਨੇ, ਵਿਹਲੜ ਆਪਣਾ ਤੁਹਾਨੂੰ ਪਤਾ ਵਾਰਦਾਤਾਂ ਕਰਦੇ ਨੇ, ਪਰ ਇਹਨਾਂ ਨੂੰ ਅਸੀਂ ਜਲਦੀ ਜਿਹੜੀ ਨਾਭਾ ਪੁਲਿਸ ਹੈ ਇਹਨਾਂ ਨੂੰ ਜਲਦੀ ਅੰਦਰ ਸਲਾਖਾਂ ਦੇ ਅੰਦਰ ਦਊਗੀ।
ਕੀ ਧਾਰਾ ਉਹਦੇ ਲਗਾਈ ਹੈ ਸਰ, ਜਿਹੜਾ ਮਾਮਲਾ ਦਰਜ ਹੋਇਆ?
ਇਹਨਾਂ ਦੇ ਖਿਲਾਫ ਜਿਹੜਾ ਅਸੀਂ ਪਰਚਾ ਦਰਜ ਕੀਤਾ ਸੀ ਤਿੰਨ ਸੌ ਉਨਾਸੀ ਬੀ ਜਿਹੜੀ ਆਈ ਪੀ ਸੀ ਕੋਤਵਾਲੀ ਥਾਣਾ ਵਿੱਚ ਦਰਜ ਕੀਤਾ ਵਾ, ਸੈਸ਼ਨ ਟਰਾਇਲ ਕੇਸ ਆ। ਅਤੇ ਅਸੀਂ ਬਾਕੀ ਜੋ ਸਾਡੀਆਂ ਐਵੀਡੈਂਸ ਨੇ ਪ੍ਰੋਪਰ ਜਿੱਦਾਂ ਰਿਕਵਰੀਆਂ ਹੋ ਗਈਆਂ, ਉਹ ਅਸੀਂ ਪੱਕਾ ਕੇਸ ਕਰਕੇ ਅਤੇ ਇਹਨਾਂ ਨੂੰ ਜਲਦੀ ਚਲਾਨ ਕਬੂਲ ਕਰਾਵਾਂਗੇ। ਅਤੇ ਹੁਣ ਜਿਹੜੇ ਮੁਲਜ਼ਮ ਨੇ ਉਹ ਅਸੀਂ ਅੱਜ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ।
ਕੋਈ ਰਿਮਾਂਡ?
ਦੌਰਾਨੇ ਪੁਲਿਸ ਰਿਮਾਂਡ ਹੋਰ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ, ਇਹਨਾਂ ਦੇ ਨਾਲ ਹੋਰ ਕਿਹੜੇ ਸਾਥੀ ਨੇ, ਉਹ ਸਾਰੇ ਅਸੀਂ ਪਤਾ ਕਰਾਂਗੇ।
ਉਦੋਂ ਸੀ
ਇਹਨਾਂ ਦੀਆਂ ਤਾਰਾਂ ਜੇਲ੍ਹ 'ਚ ਵੀ ਜੁੜੀਆਂ ਹੋਈਆਂ ਨੇ।
ਦੇਖੋ, ਇਹ ਚੈੱਕ ਕਰਨਾ ਜੀ ਆਪਣਾ ਉਹ ਕਿਉਂਕਿ ਜੇਲ੍ਹ 'ਚ ਜਾ ਕੇ ਆਏ ਨੇ ਇਹ, ਇਹਨਾਂ ਦਾ ਰਿਕਾਰਡ ਅਸੀਂ ਖੰਗਾਲਾਂਗੇ ਅਤੇ ਜਿਹੜੀ ਆ ਇੰਟਰੋਗੇਸ਼ਨ ਪ੍ਰੋਪਰ ਕਰਾਂਗੇ।
ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ, ਇਹਨਾਂ ਦੇ ਮੂੰਹ ਕਵਰ ਕੀਤੇ ਹੋਏ ਸੀ ਤੇ ਕਿੰਨੀ ਕੁ ਮੁਸ਼ਕਲ ਕਰਨੀ ਪਈ ਪੁਲਿਸ ਨੂੰ?
ਦੇਖੋ, ਜਦੋਂ ਰਾਤ ਨੂੰ ਇੱਕ ਤਾਂ ਲੇਟ ਨਾਈਟ ਸੀ, ਦਸ ਵਜੇ ਸੀ, ਧੁੰਦ ਦਾ ਟਾਈਮ ਹੈਗਾ ਵਾ, ਕਾਫੀ ਪੁਲਿਸ ਵਾਸਤੇ ਮੁਸ਼ਕਲ ਸੀ। ਕੋਈ ਇਹਨਾਂ ਨੇ ਆਪਣਾ ਕੋਈ ਉੱਥੇ ਕੋਈ ਕਲੂ ਨਹੀਂ ਛੱਡਿਆ ਸੀ, ਪਰ ਫਿਰ ਵੀ ਇੰਸਪੈਕਟਰ ਸਾਹਿਬ ਨੇ, ਐਸ ਐਚ ਓ ਕੋਤਵਾਲੀ ਨੇ, ਇਹਨਾਂ ਦੀ ਟੀਮ ਨੇ ਇਹ ਕਾਫੀ ਟੈਕਨੀਕਲੀ ਅਤੇ ਆਪਣੇ ਸੋਰਸ ਲਾ ਕੇ ਜਿਹੜਾ ਇਹ ਕੇਸ ਪੇਸ਼ ਕੀਤਾ।
ਇਹ ਸਕੂਟਰੀ ਸਰ ਕਿੱਥੋਂ ਬਰਾਮਦ ਹੋਈ ਹੈ ਜੀ?
ਇਹ ਸਕੂਟਰੀ ਇਹਨਾਂ ਨੇ ਮਹਿਸ ਨਹਿਰ ਦੇ ਵਿੱਚ ਜਿਹੜੀ ਹੈਗੀ ਆ ਉੱਥੋਂ ਬਰਾਮਦ ਕੀਤੀ ਆ, ਉੱਥੋਂ ਇਹ ਰਿਕਵਰ ਹੋ ਗਈ ਹੈ।
ਪੈਸੇ ਕੱਢ ਲਏ ਸੀ ਜਿਹੜੇ
ਹਾਂਜੀ ਹਾਂਜੀ
ਮੰਗੇ ਵਾਰਦਾਤ ਕਰਨ ਤੋਂ
ਐਕਟਿਵਾ 'ਚੋਂ ਪੈਸੇ?
ਹਾਂਜੀ ਪੈਸੇ ਕੱਢ ਲਏ।
ਬਾਅਦ ਇਹਨਾਂ ਨੇ ਸਕੂਟਰੀ ਨਹਿਰ 'ਚ ਸਿੱਟਤੀ ਹੈ ਜੀ।
ਹਾਂਜੀ ਹਾਂਜੀ ਅਤੇ ਜਿਹੜੇ ਪੈਸੇ ਸੀ ਉਹ ਇਹਨਾਂ ਨੇ ਆਪਸ 'ਚ ਜਿਹੜੇ ਸਾਰਿਆਂ ਨੇ ਅਠਾਈ ਅਠਾਈ ਹਜ਼ਾਰ ਰੁਪਇਆ ਆਪਣੇ ਜੋ ਜਿੰਨਾ ਵੀ ਸੀਗਾ ਉਹ ਉਹ ਆਪਸ 'ਚ ਵੰਡ ਲਿਆ, ਕਿਉਂਕਿ ਜਦੋਂ ਕੰਬਾਈਨਡ ਕ੍ਰਾਈਮ ਕਰਦੇ ਹਾਂ ਤਾਂ ਪਹਿਲਾਂ ਸਲਾਹ ਕਰਦੇ ਨੇ ਵੀ ਹਾਂ ਅਸੀਂ ਇੰਨੇ ਇੰਨੇ ਪੈਸੇ ਵੰਡਣੇ ਆ, ਪਰ ਉਹ ਅਸੀਂ ਦੇਖ ਹੀ ਲਿਆ, ਉਹ ਪੈਸੇ ਅਸੀਂ ਰਿਕਵਰ ਕਰ ਲਏ।